ਸਤਿਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਸੰਤ ਸਮਾਗਮ ਸੰਤ ਨਿਰੰਕਾਰੀ ਭਵਨ ਬ੍ਰਾਂਚ ਸਾਦਿਕ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਗਿਆ। ਇਸ ਸਮਾਗਮ ਦੇ ਮੁੱਖ ਮਹਿਮਾਨ ਮਹਾਂਪੁਰਸ਼ ਬੂਟਾ ਸਿੰਘ ਕੋਟਕਪੂਰੇ ਵਾਲੇ ਪਹੁੰਚੇ। ਉੱਥੇ ਉਹਨਾਂ ਦਾ ਪਹੁੰਚਣ ਤੇ ਸਵਾਗਤ ਕੀਤਾ ਗਿਆ। ਮਹਾਂਪੁਰਸ਼ ਬੂਟਾ ਸਿੰਘ ਨੇ ਆਈਆਂ ਹੋਈਆਂ ਸੰਗਤਾਂ ਨੂੰ ਨਿਰੰਕਾਰ ਅਤੇ ਪਰਮਾਤਮਾ ਨੂੰ ਕਿਵੇਂ ਪਾਇਆ ਜਾ ਸਕਦਾ, ਉਸ ਪ੍ਰਤੀ ਉਹਨਾਂ ਨੇ ਚਾਨਣਾ ਪਾਇਆ ਤੇ ਆਈਆਂ ਹੋਈਆਂ ਸੰਗਤਾਂ ਨੇ ਸਤਸੰਗ ਸੁਣ ਕੇ ਨੌ ਨਿਹਾਲ ਹੋਈਆਂ। ਇਸ ਮੌਕੇ ਤੇ ਉਹਨਾਂ ਨੇ ਇੱਕ ਬੱਚੀ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਅਤੇ ਖੁਸ਼ੀ ਜ਼ਾਹਰ ਕੀਤੀ ਅਤੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਅਤੇ ਮੂੰਹ ਮਿੱਠਾ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਨੇ ਅਤੁੱਟ ਲੰਗਰ ਲਾਇਆ ਤੇ ਆਈਆਂ ਹੋਈਆਂ ਸੰਗਤਾਂ ਨੇ ਬੜੀ ਸ਼ਰਧਾ ਤੇ ਭਾਵਨਾ ਨਾਲ ਲੰਗਰ ਛਕਿਆ। ਸਟੇਜ ਦੀ ਭੂਮਿਕਾ ਚਰਨਜੀਤ ਅਦਾਸ ਵੱਲੋਂ ਨਿਭਾਈ ਗਈ। ਤੁਸੀਂ ਦੇਖ ਰਹੇ ਹੋ K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਮਾਲਕਾ ਮੇਰਾ ਨਹੀਂ, ਜੋ ਕੁਝ ਵੀ ਸਾਈਆਂ ਤੇਰਾ ਏ, ਜੋ ਕੁਝ ਵੀ ਸਤਿਗੁਰੂ ਤੇਰਾ ਏ, ਜੋ ਕੁਝ ਵੀ ਸਤਿਗੁਰੂ ਤੇਰਾ ਏ। ਤੇਰੀ ਸੂਰਤ ਮੇਰੇ।
ਸਾਨੂੰ ਇਹ ਖੁਸ਼ੀਆਂ ਤੇ ਖੇੜੇ ਤੇਰੇ ਕਰਕੇ ਮਿਲ ਗਿਆ, ਸਾਨੂੰ ਇਹ ਖੁਸ਼ੀਆਂ ਤੇ ਖੇੜੇ। ਸਭ ਪੈਂਡੇ ਮੁੱਕ ਗਏ, ਮੰਜ਼ਲ ਆ ਗਈ ਚੱਲ ਘੇਰੇ ਦੇ। ਸਭ ਪੈਂਡੇ ਮੁੱਕ ਗਏ, ਮੰਜ਼ਲ ਆ ਗਈ ਚੱਲ ਘੇਰੇ ਦੇ। ਇਸੇ ਲਈ ਸਿਰ ਝੁਕਦਾ।
ਕਨ ਕਨ ਮੇ ਹੈ ਵਸ ਰਿਹਾ ਤੇਰਾ ਰੂਪ ਅਪਾਰ। ਤੀਨ ਕਾਲ ਹੈ ਸਤ ਤੂੰ, ਮਿਥਿਆ ਹੈ ਸੰਸਾਰ। ਘਟ ਘਟ ਵਾਸੀ ਹੈ ਪ੍ਰਭੂ, ਅਬਨਾਸ਼ੀ ਕਰਤਾਰ। ਦਇਆ ਸੋ ਤੇਰੀ ਹੋ ਸਭੀ, ਭਵ ਸਾਗਰ ਸੇ ਪਾਰ। ਨਿਰਾਕਾਰ ਸਾਕਾਰ ਤੂੰ, ਜਗ ਕੇ ਪਾਲਣਹਾਰ। ਹੈ ਬੇਅੰਤ ਮਹਿਮਾ ਤੇਰੀ, ਦਾਤਾ ਅਪਰੰਪਾਰ। ਪਰਮ ਪਿਤਾ ਪਰਮਾਤਮਾ, ਸਭ ਤੇਰੀ ਸੰਤਾਨ। ਭਲਾ ਕਰੋ ਸਭ ਕਾ ਪ੍ਰਭੂ, ਸਭ ਕਾ ਹੋ ਕਲਿਆਣ।
ਜਨਮ ਦਿਨ ਦੀ ਖੁਸ਼ੀ ਵਿੱਚ ਅੱਜ ਸਤਸੰਗ ਦਾ ਪ੍ਰੋਗਰਾਮ ਰੱਖਿਆ ਗਿਆ। ਮੁਖੀ ਸਾਹਿਬ, ਅਧਿਕਾਰੀ ਜਨ, ਸੇਵਾ ਦਲ, ਉਹ ਬੱਚੇ ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਦੇ ਜਨਮ ਦਿਨ ਗੁਰੂ ਘਰ ਵਿੱਚ ਮਨਾਏ ਜਾਂਦੇ ਆ। ਔਰ ਸਾਧ ਸੰਗਤ, ਇਹ ਜੋ ਨਿਰਾਕਾਰ ਪ੍ਰਭੂ ਪਰਮਾਤਮਾ ਹੈ, ਜਿਸ ਦਾ ਉਰਲਾ ਕੰਢਾ ਕੋਈ ਨਹੀਂ, ਪਰਲਾ ਪਾਰ ਕੋਈ ਨਹੀਂ, ਇਹ ਪਰਮਾਤਮਾ ਬਹੁਤ ਵਿਸ਼ਾਲ ਹੈ, ਬਹੁਤ ਵੱਡਾ ਹੈ। ਪਵਿੱਤਰ ਗੁਰਬਾਣੀ ਵਿੱਚ ਵੀ ਫਰਮਾਇਆ ਕਿ ਸੁਣ ਵੱਡਾ ਆਖਾ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਡੀਠੇ ਤੋਂ ਭਾਵ ਹੁੰਦਾ ਹੈ ਵੇਖਣਾ। ਜਿਨ੍ਹਾਂ ਨੇ ਇਸ ਪਰਮਾਤਮਾ ਨੂੰ ਆਪਣੇ ਸਤਿਗੁਰੂ ਕੋਲੋਂ ਵੇਖਿਆ, ਉਹੀ ਕਹਿ ਸਕਦੇ ਆ ਕਿ ਹਰ ਜਰੇ ਵਿੱਚ ਸੂਰਤ ਤੇਰੀ, ਹਰ ਪੱਤੇ ਤੇ ਤੇਰਾ ਨਾਂ, ਇੱਧਰ ਉੱਧਰ ਚਾਰ ਚਫੇਰੇ ਤੇਰੀ ਸੂਰਤ ਤੱਕਦਾ ਹਾਂ। ਹੇ ਪਰਮਾਤਮਾ, ਤੂੰ ਸਾਰਿਆਂ ਦਾ ਇੱਕ ਹਾਂ, ਸਾਰੇ ਤੇਰੇ ਹਨ। ਫਿਰ ਵੀ ਕਿਸੇ ਵਿਰਲੇ ਭਾਗਾਂ ਵਾਲੇ ਨੂੰ ਦਰਸ਼ਨ ਹੁੰਦੇ ਆ। ਜਿਹਦੇ ਤੇ ਸਤਿਗੁਰੂ ਤਰਸ ਕਰਦਾ, ਉਹੀ ਪਰਮਾਤਮਾ ਨੂੰ ਵੇਖਦਾ ਹੈ। ਇਸੇ ਕਰਕੇ ਕਿਹਾ, ਬੇਅੰਤ ਹੈ ਸਿਫਤ ਗੁਰੂ ਦੀ, ਇਹ ਨਾ ਕੋਈ ਅਲੇਖ ਸਕੇ। ਕਹੇ ਅਵਤਾਰ ਜੇ ਆਪੇ ਚਾਹੇ ਤਾਂ ਕੋਈ ਇਸ ਨੂੰ ਵੇਖ ਸਕੇ। ਮਹਾਤਮਾ ਪਾਸੋਂ ਕਵਿਤਾਵਾਂ ਸੁਣੀਆਂ, ਕਵਿਤਾ ਦਾ ਰੂਪ ਵੇਖਿਆ ਔਰ ਕਿਤਨੇ ਸੁੰਦਰ ਲਫ਼ਾਜ਼ ਸਨ ਸਾਧ ਸੰਗਤ ਕਿ ਸਤਿਗੁਰੂ ਤੋਂ ਬਗੈਰ ਜਿਸਨੇ ਵੀ ਭਗਤੀ ਕੀਤੀ ਉਹਨੂੰ ਪਛਤਾਣਾ ਪਿਆ। ਭਗਤੀ ਦਾ ਕੋਈ ਸਾਰ ਹੀ ਨਾ ਜਾਣੇ ਤੇ ਫਿਰ ਭਗਤ ਕਾਹਦਾ ਹੋਇਆ? ਭਗਤੀ ਲੋਕੀ ਅਜੇ ਨਾ ਸਮਝੇ, ਰੱਬ ਨੂੰ ਪਾਉਣਾ ਭਗਤੀ ਏ। ਛੱਡ ਕੇ ਸਾਰੇ।
ਖੁਸ਼ ਹੋ ਰਿਹਾ ਚਾਰ ਚੁਫੇਰਾ ਜਿੱਧਰ ਨਜ਼ਰਾਂ ਜਾਵਣ, ਪਿਆਰ ਵਾਲਾ ਨਸ਼ਾ ਅੱਜ ਚੜ੍ਹ ਜੀ ਗਿਆ। ਸਾਰੇ ਰਲ ਮਿਲ ਸੰਤ ਪਿਆਰੇ ਦੇਖੋ ਖੁਸ਼ੀ ਮਨਾਉਂਦੇ, ਸੰਗਤ ਦੇ ਰੂਪ ਚ ਬੈਠੇ ਦੇਵਤੇ ਫੁੱਲ ਭਰ।
ਪੂਰੀ ਅੱਖੀਆਂ ਚੋਂ ਇਹਨੇ ਸਾਨੂੰ ਵੇਖਿਆ,
ਉਹ ਗੁਰੂ ਦੇ ਦਰਬਾਰੇ ਉੱਤੇ ਮੱਥਾ ਜਦੋਂ ਟੇਕਿਆ,
ਦਰਬਾਰੇ ਉੱਤੇ ਮੱਥਾ ਜਦੋਂ ਟੇਕਿਆ,
ਸਾਨੂੰ ਵੇਖਿਆ।
ਅੱਖੀਆਂ ਚੋਂ ਇਹਨੇ
ਖੁਸ਼ੀਆਂ ਵੰਡਦੀ ਏ ਆ ਸੰਤਾਂ ਦੀ ਟੋਲੀ, ਖੁਸ਼ੀਆਂ ਵੰਡਦੀ ਏ ਵਾਲੀਆਂ ਤੇ ਉਹ ਰੂਹਾਂ ਭਾਗਾਂ ਵਾਲੀਆਂ, ਜਿਨ੍ਹਾਂ ਦਰਸ਼ਨ ਗੁਰੂ ਦਾ ਕੀਤਾ ਤੇ ਉਹ ਰੂਹਾਂ ਭਾਗਾਂ ਵਾਲੀਆਂ, ਜਿਨ੍ਹਾਂ ਦਰਸ਼ਨ ਗੁਰੂ ਦਾ ਕੀਤਾ ਤੇ ਉਹ ਰੂਹਾਂ ਭਾਗਾਂ ਵਾਲੀਆਂ। ਹੜੀ ਬੱਲੇ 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 ਬੱਲੇ, ਸ਼ਾਬਾ ਸ਼ਾਬਾ, ਬੱਲੇ ਬੱਲੇ।
ਧੰਨਵਾਦ ਜੀ।
ਧੰਨਵਾਦ ਜੀ।
ਹਾਂ, ਮਹਾਂਪੁਰਸ਼ੋ ਜੀ, ਸ਼ੁਭ ਨਾਮ?
ਸ੍ਰੀ ਬੂਟਾ ਸਿੰਘ ਜੀ,
ਅ, ਸ਼੍ਰੀ ਬੂਟਾ ਸਿੰਘ ਜੀ, ਜੋ ਅੱਜ ਤੁਸੀਂ ਨਿਰੰਕਾਰੀ ਹਾਂਜੀ, ਜੋ ਤੁਸੀਂ ਅੱਜ ਸਾਧਕ ਨਿਰੰਕਾਰੀ ਮਿਸ਼ਨ ਭਵਨ ਪਹੁੰਚੇ ਆ, ਇਹਦੇ ਬਾਰੇ ਤੁਸੀਂ ਕੀ ਦੋ ਲਫ਼ਜ਼ ਕਹਿਣਾ ਚਾਹੋਗੇ?
ਗਿਆਨ ਪ੍ਰਚਾਰਕ ਕੋਟਕਪੂਰਾ। ਜੀ ਮਹਾਰਾਜ। ਅੱਜ ਦਾ ਜੋ ਇਹ ਸੁੰਦਰ ਨਜ਼ਾਰਾ ਸਾਧ ਸੰਗਤ ਦਾ ਵੇਖਿਆ, ਪੂਰੇ ਵਿਸ਼ਵ ਅੰਦਰ ਸਤਿਗੁਰੂ ਸੁਦੀਕਸ਼ਾ ਜੀ ਮਹਾਰਾਜ, ਅੱਜ ਦੇ ਰਹਿਬਰ, ਸਮੇਂ ਦੇ ਸਤਿਗੁਰੂ ਇਹੀ ਚਾਹ ਰਹੇ ਆ ਕਿ ਮਾਨਵਤਾ ਵਿੱਚ ਸ਼ਾਂਤੀ ਹੋਵੇ ਔਰ ਜਿਸ ਮਕਸਦ ਲਈ ਦੁਨੀਆ ਤੇ ਪਰਮਾਤਮਾ ਨੇ ਬੰਦੇ ਨੂੰ ਭੇਜਿਆ, ਇਨਸਾਨ ਆਪਣੀ ਰੂਹ ਦਾ ਕਲਿਆਣ ਕਰਾਵੇ। ਜਦੋਂ ਜਦੋਂ ਵੀ ਸੰਤ ਭਗਤ ਮਹਾਤਮਾ ਗੁਰੂ ਪੀਰ ਪੈਗੰਬਰ ਦੁਨੀਆ ਵਿੱਚ ਆਏ, ਉਹਨਾਂ ਨੇ ਇਹੀ ਚਾਹਿਆ ਕਿ ਸਾਚ ਕਹੂੰ ਸੁਣ ਲੈ ਸਭੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਅਸੀਂ ਆਪਣੇ ਸਤਿਗੁਰੂ ਦੇ ਪਾਸ ਆ ਕੇ ਅੰਗ ਸੰਗ ਵਸਦੇ ਪ੍ਰਭੂ ਨੂੰ ਜਾਣ ਕੇ ਆਪਣਾ ਲੋਕ ਅਤੇ ਪਰਲੋਕ ਸਹੇਲਾ ਕਰਾਂਗੇ, ਫਿਰ ਸਾਰੀ ਮਾਨਵਤਾ ਸਾਨੂੰ ਆਪਣੀ ਨਜ਼ਰ ਆਏਗੀ, ਕੋਈ ਵੀ ਬੇਗਾਨਾ ਨਜ਼ਰ ਨਹੀਂ ਆਏਗਾ। ਭਾਈ ਕਨ੍ਹਈਆ ਦੀ ਮਿਸਾਲ ਵੀ ਅੱਜ ਤੁਸੀਂ ਸੁਣੀ। ਅਸੀਂ ਸਾਰੇ ਜਾਣਦੇ ਹਾਂ ਕਿ ਭਾਈ ਕਨ੍ਹਈਆ ਨੇ ਯੁੱਧ ਦੇ ਮੈਦਾਨ ਵਿੱਚ ਸਭ ਨੂੰ ਪਾਣੀ ਪਿਲਾਇਆ। ਅੱਜ ਸਾਡਾ ਮਿਸ਼ਨ ਵੀ ਇਹੀ ਚਾਹੁੰਦਾ ਕਿ ਸਾਰੀ ਮਾਨਵਤਾ ਨੂੰ ਪਿਆਰ ਕੀਤਾ ਜਾਵੇ, ਸਭ ਦਾ ਸਤਿਕਾਰ ਕੀਤਾ ਜਾਵੇ, ਆਤਮਾ ਆਪਣੇ ਮੂਲ ਪਰਮਾਤਮਾ ਨੂੰ ਜਾਣ ਕੇ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਜਾਵੇ। ਕਦੇ ਵੀ ਕੋਈ ਬੰਦਾ ਆਪਣੇ ਜੀਵਨ ਦੀ ਬਾਜੀ ਨਾ ਹਾਰ ਜਾਵੇ। ਜੋ ਬਾਜੀ ਹਾਰ ਜਾਂਦੇ ਉਹਨਾਂ ਬਾਰੇ ਲਿਖਿਆ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਦੂਸਰੇ ਪਾਸੇ ਰੱਬੀ ਪੁਰਸ਼ਾਂ ਦਾ ਇਤਿਹਾਸ ਆ, ਭਲੇ ਪੁਰਸ਼ਾਂ ਦਾ ਇਤਿਹਾਸ ਆ। ਰੱਬੀ ਬਾਣੀ ਦਾ ਉਹ ਫਰਮਾਨ ਆ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੋ ਜਦ ਜਦ ਵੀ ਸਤਿਗੁਰੂ ਦੁਨੀਆ ਤੇ ਆਉਂਦਾ, ਪਿਆਰ ਦਾ ਪਾਠ ਪੜ੍ਹਾਉਂਦਾ, ਮਿੱਠਾ ਬੋਲੋ ਤੇ ਨਿਭ ਚੱਲੋ, ਮੁਰਸ਼ਿਦ ਇਹੋ ਸਿਖਾਉਂਦਾ ਏ, ਹਰਦਮ ਸੋਚੋ ਭਲਾ ਹਰ ਇੱਕ ਦਾ, ਮੁਰਸ਼ਿਦ ਇਹੋ ਪੜ੍ਹਾਉਂਦਾ ਏ। ਨਿਰੰਕਾਰੀ ਮਿਸ਼ਨ ਪੂਰੇ ਵਿਸ਼ਵ ਦਾ ਮਿਸ਼ਨ ਵਾ, ਪੂਰੀ ਮਾਨਵਤਾ ਦਾ ਮਿਸ਼ਨ ਆ। ਕਦੇ ਧਰਤੀ ਤੇ ਸਾਧ ਸੰਗਤ ਪੌਦੇ ਲਗਾ ਕੇ ਇਸ ਨੂੰ ਸ਼ਿੰਗਾਰਿਆ ਜਾ ਰਿਹਾ, ਕਦੇ ਬੂੰਦ ਬੂੰਦ ਪਾਣੀ ਦੀ ਬਚਾਈ ਜਾ ਰਹੀ ਆ, ਕਦੇ ਜਨ ਜਨ ਤੱਕ ਪਹੁੰਚ ਕਰਕੇ ਸਤਿਗੁਰੂ ਦਿਨ ਰਾਤ ਮਾਨਵਤਾ ਨੂੰ ਪਿਆਰ ਦਾ ਪਾਠ ਪੜ੍ਹਾਉਣ ਵਾਸਤੇ ਕਿ ਆਤਮਾ ਪਰਮਾਤਮਾ ਨੂੰ ਜਾਣ ਕੇ ਆਪਣਾ ਲੋਕ ਅਤੇ ਪਰਲੋਕ ਸੇਲਾ ਕਰੇ। ਪਿਆਰ ਨਾਲ ਆਖੋ ਜੀ, ਧੰਨ ਨਿਰੰਕਾਰ।
Thank you sir. ਇੱਕ ਅੱਜ ਬੇਟੀ ਦਾ ਵੀ ਇੱਥੇ ਜਨਮ ਦਿਨ ਮਨਾਇਆ, ਖੁਸ਼ੀ ਮਨਾਈ ਗਈ।
ਅੱਜ ਦਾ ਜੋ ਪਵਿੱਤਰ ਦਿਹਾੜਾ ਸੀ, ਬੱਚੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਸੰਗਤਾਂ ਆਪਣੇ ਪਿੰਡਾਂ ਤੋਂ, ਸ਼ਹਿਰਾਂ ਤੋਂ ਚੱਲ ਕੇ ਆਈਆਂ।
ਦਾਸ ਵੀ ਮੁਬਾਰਕਬਾਦ ਦਿੰਦਾ ਕਿ ਐਸੇ ਬੱਚਿਆਂ ਦੇ ਜਨਮ ਦਿਨ ਗੁਰੂ ਘਰੇ ਮਨਾਏ ਜਾਂਦੇ ਆ। ਇਹਨਾਂ ਨੂੰ ਇੱਥੋਂ ਸਿੱਖਿਆ ਦਿੱਤੀ ਜਾਂਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਰਨਾ, ਘਰ ਪਰਿਵਾਰ ਵਿੱਚ ਇੱਕ ਦੂਸਰੇ ਨਾਲ ਮਿਲ ਵਰਤਣ ਦੇ ਭਾਵ ਨਾਲ ਜੀਣਾ ਹੈ, ਇੱਕ ਦੂਸਰੇ ਦੀਆਂ ਭਾਵਨਾ ਦੀ ਕਦਰ ਕਰਨੀ ਹੈ। ਤਾਂ ਹੀ ਤੇ ਇੱਥੇ ਆਪ ਜੀ ਨੇ ਦੇਖਿਆ ਕਿਤਨੀ ਸੁੰਦਰ ਮਰਜ਼ਾਦਾ ਦੇਖਣ ਨੂੰ ਮਿਲੀ। ਜਨਮ ਦਿਨ ਦੀ ਖੁਸ਼ੀ 'ਚ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਔਰ ਆਪਣੇ ਸਤਿਗੁਰੂ ਦਾ ਲੱਖਾਂ ਵਾਰ ਧੰਨਵਾਦ ਕੀਤਾ। ਕਈ ਪੈਰਾਂ ਤੋਂ ਨੰਗੇ ਫਿਰਦੇ ਸਿਰ ਤੇ ਲੱਭਣ ਛਾਵਾਂ, ਮੈਨੂੰ ਦਾਤਾ ਸਭ ਕੁਝ ਦਿੱਤਾ ਕਿਉਂ ਨਾ ਸ਼ੁਕਰ ਮਨਾਵਾਂ। ਇਹ ਸ਼ੁਕਰਾਨੇ ਦੇ ਭਾਵ ਨਾਲ ਹੀ ਅਸੀਂ ਸਾਰੇ ਇੱਕ ਦੂਸਰੇ ਦੇ ਕੰਧੇ ਨਾਲ ਕੰਧਾ, ਕਦਮ ਨਾਲ ਕਦਮ ਮਿਲਾ ਕੇ ਮਾਨਵਤਾ ਦੀ ਸੇਵਾ ਵਿੱਚ ਲੱਗੇ ਹਾਂ। ਪਿਆਰ ਨਾਲ ਆਖੋ ਧੰਨ ਨਿਰੰਕਾਰ।